ਬੀਤੇ ਦਿਨੀ ਹੁਸ਼ਿਆਰਪੁਰ ਦੇ ਵਾਰਡ ਨੰਬਰ ਤੇਰਾਂ 'ਚ ਮੌਜੂਦ ਰਾਮ ਸ਼ਰਨਮ ਇਨਕਲੇਵ ਦੇ ਰਹਿਣ ਵਾਲੇ ਇੱਕ ਨੌਜਵਾਨ ਵੱਲੋਂ ਸ਼ਹਿਰ ਦੇ ਕੁਝ ਵਿਅਕਤੀਆਂ ਤੋਂ ਦੁਖੀ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਹਾਲਾਂਕਿ ਉਸ ਤੋਂ ਬਾਅਦ ਲਗਾਤਾਰ ਪਰਿਵਾਰ ਵੱਲੋਂ ਕਥਿਤ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਧਰਨੇ ਪ੍ਰਦਰਸ਼ਨ ਵੀ ਕੀਤੇ ਗਏ ਨੇ, ਪਰੰਤੂ ਅਜੇ ਤੱਕ ਪੁਲਿਸ ਦੇ ਹੱਥ ਕਥਿਤ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਸਫਲਤਾ ਨਹੀਂ ਲੱਗੀ ਹੈ। ਤਾਂ ਅੱਜ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਵੱਖ-ਵੱਖ ਜਥੇਬੰਦੀਆਂ ਦੀ ਇਕੱਤਰਤਾ ਹੋਈ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਮੌਜੂਦ ਹਾਂ, ਜਿੱਥੇ ਕਿ ਵੱਖ-ਵੱਖ ਸਿੱਖ ਸੰਸਥਾਵਾਂ ਦੇ ਨੁਮਾਇੰਦੇ ਆ ਜਿਹੜੇ ਮੌਜੂਦ ਹੈ। ਕੀ ਅਗਲੀ ਰਣਨੀਤੀ ਇਹਨਾਂ ਵੱਲੋਂ ਤਿਆਰ ਕੀਤੀ ਗਈ ਹੈ, ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਕਰਨੈਲ ਸਿੰਘ ਲਵਲੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਲਵਲੀ ਜੀ, ਕੀ ਹੁਣ ਰਣਨੀਤੀ ਤਿਆਰ ਕੀਤੀ ਗਈ ਹੈ? ਇਸ ਤੋਂ ਪਹਿਲਾਂ ਵੀ ਪਰਿਵਾਰ ਹੈ ਜਿਹੜਾ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਚੁੱਕਿਆ ਜੀ।
ਦੇਖੋ, ਪਿਛਲੇ ਦਿਨੀ ਮਨਜੀਤ ਸਿੰਘ ਪੁੱਤਰ ਪ੍ਰਵਿੰਦਰ ਸਿੰਘ ਵਾਸੀ ਫਤਿਹਗੜ੍ਹ ਨੇ ਪੱਚੀ ਜੁਲਾਈ ਨੂੰ ਕੋਈ ਸ਼ਹਿਰ ਦੇ ਹੀ ਚਾਰ ਬੰਦੇ ਸੀਗੇ, ਉਹਨਾਂ ਤੋਂ ਤੰਗ ਆ ਕੇ ਕੋਈ ਪੈਸੇ ਦੇ ਲੈਣ ਦੇਣ ਸੀਗਾ, ਉਸ ਪੈਸੇ ਦੇ ਲੈਣ ਦੇਣ ਦੇ ਵਿੱਚ ਉਹ ਚਾਰ ਬੰਦੇ ਜਿਹੜੇ ਸੀ ਉਹ ਮਨਜੀਤ ਸਿੰਘ ਨੂੰ ਬਲੈਕਮੇਲ ਕਰਦੇ ਸੀਗੇ। ਉਹਨਾਂ ਤੋਂ ਦੁਖੀ ਹੋ ਕੇ ਮਨਜੀਤ ਸਿੰਘ ਨੇ ਪਿਛਲੀ ਪੱਚੀ ਜੁਲਾਈ ਨੂੰ ਕੋਈ ਜ਼ਹਿਰੀਲੀ ਜਿਹੜੀ ਦਵਾਈ ਪੀ ਲਈ ਸੀਗੀ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ। ਪੀਜੀਆਈ ਦੇ ਵਿੱਚ ਉਹਨਾਂ ਨੇ ਅਠਾਈ ਜੁਲਾਈ ਨੂੰ ਆਪਣੇ ਜਿਹੜੇ ਬਿਆਨ ਦਰਜ ਕਰਾਏ, ਉਹ ਬਿਆਨਾਂ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਦੇ ਚਾਰ ਦੋਸ਼ੀ ਸੀਗੇ ਜਿਹੜੇ ਬਾਏ ਨੇਮ ਉਹ ਬਿਆਨਾਂ ਦੇ ਵਿੱਚ ਦਰਜ ਕਰਵਾਏ ਅਤੇ ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਇਹ ਚਾਰ ਲੋਕ ਜਿਹੜੇ ਜੇਕਰ ਮੈਨੂੰ ਕੁਝ ਹੁੰਦਾ ਤੇ ਇਹ ਚਾਰ ਲੋਕ ਜਿਹੜੇ ਜ਼ਿੰਮੇਵਾਰ ਹੋਣਗੇ। ਅਠਾਈ ਤਰੀਕ ਨੂੰ ਬਿਆਨ ਹੁੰਦੇ ਆ। ਅਠਾਈ ਤਰੀਕ ਤੋਂ ਬਾਅਦ ਇਕੱਤੀ ਜੁਲਾਈ ਸਵੇਰੇ ਮਨਜੀਤ ਸਿੰਘ ਹੋਣਾ ਦੀ ਪੀਜੀਆਈ ਵਿਖੇ ਡੈਥ ਹੋ ਜਾਂਦੀ ਆ। ਇਕੱਤੀ ਜੁਲਾਈ ਰਾਤ ਨੂੰ ਐਫ ਆਈ ਆਰ ਉਹ ਚਾਰ ਦੋਸ਼ੀਆਂ ਦੇ ਖਿਲਾਫ ਦਰਜ ਹੁੰਦੀ ਆ ਤੇ ਬਿਆਨ ਜਿਹੜੇ ਅਠਾਈ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਜਿਹੜੀ ਪੁਲਿਸ ਵਾ ਉਹ ਚਾਰ ਦੋਸ਼ੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ। ਇਕੱਤੀ ਜੁਲਾਈ ਨੂੰ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਦੋ ਤਰੀਕ ਰਾਤ ਨੂੰ ਲਗਭਗ ਤੀਹ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਚਾਰ ਜਿਹੜੇ ਉਹ ਦੋਸ਼ੀ ਸੀਗੇ ਉਹਨਾਂ ਦੇ ਘਰਾਂ ਤੇ ਪੁਲਿਸ ਨੇ ਨਹੀਂ ਰੇਡ ਕੀਤੀ। ਜਦੋਂ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਦਲਿਤ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜੇ ਮਾਡਲ ਟਾਊਨ ਐਸਐਚਓ ਨੂੰ ਮਿਲਦੇ ਆ ਤੇ ਮਾਡਲ ਟਾਊਨ ਦੇ ਐਸਐਚਓ ਕਹਿੰਦੇ ਆ ਕਿ ਮੈਂ ਚੌਂਕੀ ਇੰਚਾਰਜ ਨੂੰ ਕਹਿੰਦਾ ਉਹ ਜਾ ਕੇ ਰੇਡ ਕਰੂਗਾ, ਪਰ ਕਾਫੀ ਲੰਬਾ ਸਮਾਂ ਬੀਤਣ ਤੋਂ ਬਾਅਦ ਵੀ ਉਹ ਜਿਹੜੇ ਦੋਸ਼ੀਆਂ ਦੇ ਘਰਾਂ 'ਚ ਰੇਡ ਨਹੀਂ ਹੁੰਦੀ।
ਪਰ ਹੁਣ ਕਾਰਨ ਕੀ ਲੱਗਦਾ ਤੁਹਾਨੂੰ, ਕਿਉਂ ਨਹੀਂ ਗ੍ਰਿਫਤਾਰੀ ਹੋ ਰਹੀ? ਕਿਉਂਕਿ ਤੁਹਾਡੇ ਵੱਲੋਂ ਵੀ ਦੋਸ਼ ਲਾਏ ਜਾ ਰਹੇ ਨੇ ਕਿ ਜਿਹੜਾ ਹੁਸ਼ਿਆਰਪੁਰ ਤੋਂ aam adami party ਦਾ ਵਿਧਾਇਕ ਹੈ, ਸਾਬਕਾ ਮੰਤਰੀ brahm shankar jimpa ਦਾ ਇੱਕ ਨਜ਼ਦੀਕੀ ਹੈ ਬਿੰਦੂ ਸ਼ਰਮਾ, ਉਹ ਲਗਾਤਾਰ ਦੋਸ਼ੀਆਂ ਨੂੰ ਬਚਾਉਣ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲ ਰਿਹਾ ਹੈ। ਉਸ ਤੋਂ ਬਾਅਦ brahm shankar jimpa ਵੀ ਮਨਜੀਤ ਸਿੰਘ ਹੋਣਾ ਦੇ ਘਰ ਦੇ ਵਿੱਚ ਪਹੁੰਚਦੇ ਨੇ, ਐਸਪੀ ਡਾਕਟਰ ਮੁਕੇਸ਼ ਕੁਮਾਰ ਦੇ ਨਾਲ ਗੱਲਬਾਤ ਹੁੰਦੀ ਹੈ, ਡੀਐਸਪੀ ਦੇ ਨਾਲ ਵੀ ਇਸੇ ਗੁਰੂ ਘਰ ਦੇ ਵਿੱਚ ਮੀਟਿੰਗ ਹੁੰਦੀ ਹੈ। ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਪੁਲਿਸ ਅਧਿਕਾਰੀਆਂ ਦੇ ਨਾਲ, ਰਾਜਨੀਤਿਕ ਨੁਮਾਇੰਦਿਆਂ ਦੇ ਨਾਲ, ਪਰ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ ਜੀ ਫਿਰ?
ਦੇਖੋ, ਇਹਦੇ ਵਿੱਚ ਬਿਲਕੁਲ ਪੋਲੀਟੀਕਲ ਪ੍ਰੈਸ਼ਰ ਜਿਹੜਾ ਪਾਇਆ ਗਿਆ ਤੇ ਜਦੋਂ ਦੋ ਤਰੀਕ ਰਾਤ ਤੱਕ ਵੀ ਪੁਲਿਸ ਨੇ ਕੋਈ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ, ਉਸ ਤੋਂ ਬਾਅਦ ਅਸੀਂ ਸਾਰੀਆਂ ਜਥੇਬੰਦੀਆਂ ਪਰਿਵਾਰਕ ਮੈਂਬਰਾਂ ਦੇ ਸਮੇਤ ਅਸੀਂ ਇਹ ਐਲਾਨ ਕੀਤਾ ਵੀ ਹੁਸ਼ਿਆਰਪੁਰ ਸਿੰਘ ਸਭਾ ਤੋਂ ਅਸੀਂ ਇੱਕ ਵੱਡਾ ਰੋਸ ਮਾਰਚ ਸਰਕਾਰ ਦੇ ਖਿਲਾਫ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕੱਢਾਂਗੇ। ਤਾਂ ਉਸ ਵੇਲੇ ਦੇਵਦੱਤ ਸ਼ਰਮਾ ਡੀਐਸਪੀ ਜਿਹੜੇ ਹੁਸ਼ਿਆਰਪੁਰ ਦੇ ਨੇ ਤੇ ਮਾਡਲ ਟਾਊਨ ਦੇ ਐਸਐਚਓ ਸਿੰਘ ਸਭਾ ਗੁਰਦੁਆਰੇ ਆ ਕੇ ਸਾਨੂੰ ਇਹ ਭਰੋਸਾ ਦਿਵਾਉਂਦੇ ਆ ਕਿ ਅਸੀਂ ਜਲਦ ਤੋਂ ਜਲਦ ਜਿਹੜੀ ਗ੍ਰਿਫਤਾਰੀ ਦੋਸ਼ੀਆਂ ਦੀ ਕਰਾਂਗੇ। ਪਰ ਫੇਰ ਵੀ ਲਗਭਗ ਉਸ ਤੋਂ ਬਾਅਦ ਵੀ ਚੌਵੀ ਘੰਟੇ ਬੀਤ ਜਾਣ ਤੋਂ ਬਾਅਦ ਵੀ ਜਦੋਂ ਪੁਲਿਸ ਕੋਈ ਸੁਣਵਾਈ ਨਹੀਂ ਹੁੰਦੀ, ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਤਾਂ ਸਮੂਹ ਜਥੇਬੰਦੀਆਂ ਨੂੰ ਨਾਲ ਲੈ ਕੇ ਸਿੰਘ ਸਭਾ ਗੁਰਦੁਆਰੇ ਤੋਂ ਹੁਸ਼ਿਆਰਪੁਰ ਤੱਕ ਜਿਹੜਾ ਰੋਸ ਮਾਰਚ ਕੱਢਿਆ ਜਾਂਦਾ ਤੇ ਉਸ ਤੋਂ ਬਾਅਦ ਸਰਕਾਰ ਦੇ ਵਿਰੁੱਧ ਸੈਸ਼ਨ ਚੌਂਕ ਜਿਹੜਾ ਤਿੰਨ ਚਾਰ ਘੰਟੇ ਦਾ ਸਾਰਿਆਂ ਵੱਲੋਂ ਜਾਮ ਲਾਇਆ ਜਾਂਦਾ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਵੀ ਆ ਜਾਂ ਜਿਹੜੇ ਇੱਥੋਂ ਦੇ ਮੰਤਰੀ ਵੀ ਆ, ਉਸ ਤੋਂ ਬਾਅਦ ਹਰਕਤ ਵਿੱਚ ਆਉਂਦੇ ਆ। ਉਸ ਤੋਂ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ। ਕੋਈ
ਅੱਛਾ, ਜਦੋਂ ਜਦੋਂ ਵਿਧਾਇਕ ਘਰ ਪਹੁੰਚਦੇ ਨੇ, ਉਹਨਾਂ ਨੂੰ ਵੀ ਤੁਸੀਂ ਇਹ ਗੱਲਾਂ ਬਾਤਾਂ ਦੱਸੀਆਂ, ਤਾਂ ਉਹਨਾਂ ਦਾ ਕੀ ਉਦੋਂ ਰਵੱਈਆ ਸੀਗਾ ਫਿਰ ਵਿਧਾਇਕ ਸਾਹਿਬ ਦਾ?
ਉਹਨਾਂ ਨੇ ਇਹ ਕਿਹਾ ਵੀ ਮੈਨੂੰ ਪਤਾ ਹੀ ਨਹੀਂ ਲੱਗਾ ਸੱਤ ਦਿਨ। ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਕਰੀਬੀ ਜਿਹੜੇ ਆ ਉਹਨਾਂ ਦੀ ਸਪੋਰਟ ਕਰ ਰਹੇ ਆ, ਤੁਸੀਂ ਇਸ ਸ਼ਹਿਰ ਦੇ ਵਿੱਚ ਰਾਜ ਕਰਦੇ ਆ ਤੇ ਬੜੀ ਸ਼ਰਮ ਵਾਲੀ ਗੱਲ ਆ ਵੀ ਐਡੀ ਵੱਡੀ ਘਟਨਾ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਕਹਿ ਰਹੇ ਆ ਵੀ ਸਾਨੂੰ ਨਹੀਂ ਪਤਾ। ਸੋ ਉਸ ਤੋਂ ਬਾਅਦ ਜਿਹੜਾ ਉਹ ਧਰਨਾ ਲੱਗਦਾ, ਉਸ ਤੋਂ ਬਾਅਦ ਜਿਹੜੀ ਕਾਰਵਾਈ ਸ਼ੁਰੂ ਹੁੰਦੀ ਆ ਪੁਲਿਸ ਪ੍ਰਸ਼ਾਸਨ ਦੇ ਕਹਿਣ ਮੁਤਾਬਕ, ਪਰ ਅਜੇ ਤੱਕ ਵੀ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਨਹੀਂ ਹੋਏ। ਅਸੀਂ ਇਹ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਸਰਕਾਰ ਵਾ, ਪੰਜਾਬ ਸਰਕਾਰ ਦੀ, ਇਹ ਬਿਲਕੁਲ ਅਸੀਂ ਇਹ ਤੋਂ ਬਿਲਕੁਲ ਵੀ ਖੁਸ਼ ਨਹੀਂ ਹੈਗੇ। ਜੋ ਵੀ ਕਾਰਜਗੁਰ
ਪੁਲਿਸ ਦਾ ਪੁਲਿਸ ਦਾ ਹੁਣ ਕੀ ਕਹਿਣਾ ਜੀ? ਕਿਉਂਕਿ ਸਾਡੇ ਧਿਆਨ ਦੇ ਵਿੱਚ ਵੀ, ਮੀਡੀਆ ਦੇ ਧਿਆਨ ਦੇ ਵਿੱਚ ਵੀ, ਜਦੋਂ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਇਸ ਵਿਸ਼ੇ ਤੇ, ਉਹ ਕਹਿੰਦੇ ਕਿ ਛਾਪੇਮਾਰੀਆਂ ਦਾ ਦੌਰ ਹੈ ਜਿਹੜਾ ਜਾਰੀ ਹੈ ਤੇ ਇੱਕ ਪ੍ਰਿੰਸ ਢੋਲੀ ਨਾਮ ਦਾ ਜੋ ਕਥਿਤ ਦੋਸ਼ੀ ਹੈ, ਉਹ ਕਹਿੰਦੇ ਪੁਲਿਸ ਦੇ ਗ੍ਰਿਫਤਾਰੀ ਦੇ ਵਿੱਚੋਂ ਬਿਲਕੁਲ ਕੋਲੋਂ ਕਹਿੰਦੇ ਲੰਘ ਗਿਆ ਜੀ ਉਹ।
ਦੇਖੋ, ਪਹਿਲਾਂ ਤਾਂ ਸੱਤ ਦਿਨ ਦਾ ਟਾਈਮ ਦਿੱਤਾ ਗਿਆ ਦੋਸ਼ੀਆਂ ਨੂੰ ਭੱਜਣ ਲਈ। ਜਦੋਂ ਬਿਆਨ ਹੋਏ ਸੀਗੇ ਉਦੋਂ ਉਹਨਾਂ ਨੂੰ ਡਿਟੇਨ ਨਹੀਂ ਕਿਉਂ ਨਹੀਂ ਕੀਤਾ ਗਿਆ ਦੋਸ਼ੀਆਂ ਨੂੰ? ਜੇ ਡਿਟੇਨ ਨਹੀਂ ਵੀ ਕਰਨਾ ਸੀਗਾ, ਉਹਨਾਂ ਨੂੰ ਥਾਣੇ ਬੁਲਾ ਕੇ ਕਿਹਾ ਜਾ ਸਕਦਾ ਸੀਗਾ ਵੀ ਤੁਸੀਂ ਜਦੋਂ ਤੱਕ ਮਨਜੀਤ ਸਿੰਘ ਉੱਥੇ ਦਾਖਲ ਵਾ ਪੀਜੀਆਈ ਦੇ ਵਿੱਚ, ਉਨੀ ਦੇਰ ਤੁਸੀਂ ਸਵੇਰੇ ਸ਼ਾਮ ਸਾਡੇ ਕੋਲ ਹਾਜ਼ਰੀ ਲਵਾਣੀ ਤੇ ਕਿਤੇ ਸ਼ਹਿਰ ਤੋਂ ਬਾਹਰ ਨਹੀਂ ਜਾਣਾ। ਪਰ ਜਦੋਂ ਦੋਸ਼ੀ ਭੱਜ ਜਾਂਦੇ ਆ ਤਾਂ ਫਿਰ ਆਪਣੀ ਅਣਗਹਿਲੀ ਜਿਹੜੀ ਆ, ਅਣਗਹਿਲੀ ਕਹਿ ਲਓ ਜਾਂ ਜੋ ਵੀ ਕਾਰਜਗੁਜ਼ਾਰ ਜਿਹੜੀ ਕਾਰਜਗੁਜ਼ਾਰੀ ਸੀਗੀ ਇਹਨਾਂ ਦੀ, ਮਾੜੀ ਕਾਰਗੁਜ਼ਾਰੀ ਸੀ, ਉਹਨੂੰ ਲੁਕਾਉਣ ਲਈ ਇਹ ਜਿਹੜੇ ਬਹਾਨੇ ਲਾਏ ਜਾ ਰਹੇ ਆ। ਔਰ ਅਸੀਂ ਬਿਲਕੁਲ ਵੀ ਪੰਜਾਬ ਸਰਕਾਰ, ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਤੇ ਹੁਸ਼ਿਆਰਪੁਰ ਦਾ ਜਿਹੜਾ ਵਿਧਾਇਕ ਆ brahm shankar jimpa ਜਾਂ ਹੋਰ ਉਹਦੇ ਜਿਹੜੇ ਸਹਿਯੋਗੀ ਆ, ਉਹਨਾਂ ਨੇ ਬਿਲਕੁਲ ਮਾੜੀ ਜਿਹੜੀ ਕਾਰਗੁਜ਼ਾਰੀ ਦਿਖਾ ਰਹੀ ਆ। ਅਸੀਂ ਬਿਲਕੁਲ ਵੀ ਮਤਲਬ ਇਹਨਾਂ ਦੇ ਕਿਸੇ ਵੀ ਝਾਂਸੇ 'ਚ ਨਹੀਂ ਆਏ ਔਰ ਨਾ ਹੀ ਇਹਨਾਂ ਨੂੰ ਸਾ- ਅ, ਸਾਨੂੰ ਇਹਨਾਂ ਦੇ ਉੱਤੇ ਕੋਈ ਭਰੋਸਾ ਹੈਗਾ। ਤੇ ਅੱਜ ਅੱਜ ਜਿਹੜੀ ਅੱਜ ਜਿਹੜੀ ਹੁਸ਼ਿਆਰਪੁਰ ਦੀਆਂ ਸਮੂਹ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਪਰਿਵਾਰਕ ਮੈਂਬਰਾਂ ਦੀ ਸਲਾਹ ਦੇ ਨਾਲ ਕਿ ਕੱਲ੍ਹ ਨੂੰ ਸੱਤ ਅਗਸਤ ਬਾਰਾਂ ਵਜੇ ਮਨਜੀਤ ਸਿੰਘ ਦੇ ਘਰੋਂ ਡੈੱਡ ਬੋਡੀ ਨੂੰ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦੇ ਹੋਏ ਜਿਹੜਾ ਤੇ ਉਹ sanskar ਲਈ ਸ਼ਮਸ਼ਾਨ ਘਾਟ ਵਿੱਚ ਲਗਾ ਲਿਜਾਇਆ ਜਾਵੇਗਾ।
ਰਣਨੀਤੀ ਹੁਣ ਹੁਣ ਰਣਨੀਤੀ ਕੀ ਆ? ਮਤਲਬ ਕਿ shav yatra ਕੱਢੀ ਜਾਵੇਗੀ ਕਿ ਇਨਸਾਫ ਦੇ ਲਈ, ਉਸ ਤੋਂ ਬਾਅਦ ਫਿਰ ਇਹ ਮਨਜੀਤ ਸਿੰਘ ਦਾ ਜਿਹੜਾ ਅੰਤਿਮ sanskar ਕੀਤਾ ਜਾਵੇਗਾ।
ਹਾਂਜੀ, ਇਹ ਬਹੁਤ ਵੱਡੀ ਮਤਲਬ ਚਪੇੜ ਹੋਊਗੀ ਸਰਕਾਰ ਦੇ ਖਿਲਾਫ ਵੀ, ਪੰਜਾਬ ਸਰਕਾਰ ਦੇ ਖਿਲਾਫ ਵੀ ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਮੰਤਰੀ ਉਹਨਾਂ ਦੇ ਖਿਲਾਫ ਵੀ ਕਿ ਐਡੀ ਵੱਡੀ ਘਟਨਾ ਹੋ ਗਈ ਪਰ ਹੱਲੇ ਤੱਕ ਵੀ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਇਨਸਾਫ ਨਹੀਂ ਮਿਲਿਆ। ਤੇ ਉਹ ਜਿਹੜਾ ਕੱਲ੍ਹ ਨੂੰ ਬਾਰਾਂ ਵਜੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਮਨਜੀਤ ਸਿੰਘ ਦੇ ਘਰੋਂ ਡੈੱਡ ਬੋਡੀ ਦੇ ਨਾਲ ਜਾ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦੇ ਹੋਏ ਇੱਕ ਰੋਸ ਮਾਰਚ ਦੇ ਰੂਪ ਦੇ ਵਿੱਚ ਸ਼ਮਸ਼ਾਨ ਘਾਟ ਜਾ ਕੇ ਉਹਨਾਂ ਦਾ ਅੰਤਿਮ sanskar ਕੀਤਾ ਜਾਵੇਗਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਸਨ ਹੁਸ਼ਿਆਰਪੁਰ ਤੋਂ ਕਰਨੈਲ ਸਿੰਘ ਲਵਲੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਹੋਰ ਵੀ ਇੱਥੇ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਹਾਜ਼ਰ ਨੇ, ਗੱਲਬਾਤ ਕੀਤੀ ਗਈ ਹੈ। ਤਾਂ ਕੱਲ ਜਿਹੜੇ ਮ੍ਰਿਤਕ ਭਾਈ ਮਨਜੀਤ ਸਿੰਘ ਹੈ, ਉਹਨਾਂ ਦੇ ਘਰੋਂ ਉਹਨਾਂ ਦੀ ਮ੍ਰਿਤਕ ਦੇਹ ਦੇ ਨਾਲ ਜਿਹੜੀ ਹੁਸ਼ਿਆਰਪੁਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ shav yatra ਕੱਢੀ ਜਾਵੇਗੀ ਇਨਸਾਫ ਲੈਣ ਦੇ ਲਈ, ਤਾਂ ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਅੰਤਿਮ sanskar ਕੀਤਾ ਜਾਵੇਗਾ। ਕੈਮਰਾ ਪਰਸਨ ਮਨਵੀਰ ਸਿੰਘ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpurnews ਦੇ ਨਾਲ।
Inspiring innovation, G N A University. Inspiring.